ਕੀ ਤੁਸੀਂ ਜਾਣਦੇ ਹੋ ਕਿ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਅੱਜ ਦੀ ਸਰੂਪਕਾਰੀ ਦੇ ਪਿੱਛੇ ਨੌ ਮਹੀਨੇ, ਨੌ ਦਿਨ ਅਤੇ ਨੌ ਘੜੀਆਂ ਦੀ ਲੰਮੀ ਸੇਵਾ ਲੁਕਦੀ ਹੈ? ਕੀ ਤੁਹਾਨੂੰ ਪਤਾ ਹੈ ਕਿ ਗੁਰੂ ਗੋਬਿੰਦ ਸਿੰਘ ਜੀ ਨੇ ਆਦਿ ਗ੍ਰੰਥ ਸਾਹਿਬ ਦੀ ਸੁਧਾਈ ਲਈ ਕਿਹਨਾਂ ਸਿੱਖਾਂ ਨੂੰ ਚੁਣਿਆ ਸੀ? ਅੱਜ ਅਸੀਂ ਜਾਣਾਂਗੇ ਉਹ ਅਸਲ ਇਤਿਹਾਸਿਕ ਗਾਥਾ ਜਿੱਥੇ ਭਾਈ ਮਨੀ ਸਿੰਘ ਅਤੇ ਬਾਬਾ ਦੀਪ ਸਿੰਘ ਜੀ ਨੇ ਗੁਰੂ ਗੋਬਿੰਦ ਸਿੰਘ ਜੀ ਦੇ ਹਜ਼ੂਰ ਬੈਠ ਕੇ ਸ੍ਰੀ ਆਦਿ ਗ੍ਰੰਥ ਸਾਹਿਬ ਦੀ ਸੁਧਾਈ ਕੀਤੀ। ਵੀਡੀਓ ਦੇ ਐਂਡ ਤੱਕ ਜ਼ਰੂਰ ਬਣੇ ਰਹਿਣਾ। ਇੱਕ ਦਿਨ ਭਾਈ ਮਨੀ ਸਿੰਘ ਬੜੇ ਪਿਆਰ ਅਤੇ ਸਤਿਕਾਰ ਨਾਲ ਭਾਈ ਦੀਪ ਸਿੰਘ ਜੀ ਨੂੰ ਮਿਲੇ। ਭਾਈ ਮਨੀ ਸਿੰਘ ਜੀ ਨੇ ਆਖਿਆ, ਗੁਰੂ ਜੀ ਨੇ ਫੈਸਲਾ ਕੀਤਾ ਹੈ ਕਿ ਆਦਿ ਗ੍ਰੰਥ ਸਾਹਿਬ ਦੀ ਸੁਧਾਈ ਕਰ ਲਈ ਜਾਵੇ ਤੇ ਉਸ ਵਿੱਚ ਰਾਗਾਂ ਅਨੁਸਾਰ ਗੁਰੂ ਤੇਗ ਬਹਾਦਰ ਜੀ ਦੀ ਬਾਣੀ ਵੀ ਸ਼ਾਮਲ ਕਰ ਲਈ ਜਾਵੇ। ਅਨੰਦਪੁਰ ਸਾਹਿਬ ਵਾਲਾ ਆਦਿ ਗ੍ਰੰਥ ਤਾਂ ਸਰਸਾ ਨਦੀ ਵਿੱਚ ਰੁੜ ਗਿਆ ਸੀ, ਪਰ ਕੁਝ ਬੀੜਾਂ ਦੇ ਉਤਾਰੇ ਅਸੀਂ ਵੱਖ-ਵੱਖ ਸਿੱਖਾਂ ਪਾਸੋਂ ਪ੍ਰਾਪਤ ਕੀਤੇ ਹਨ। ਅਸੀਂ ਵੇਖਿਆ ਹੈ ਕਿ ਉਹਨਾਂ ਵਿੱਚ ਕਈ ਉਣਤਾਈਆਂ ਹਨ। ਗੁਰੂ ਸਾਹਿਬ ਨੇ ਆਦੇਸ਼ ਕੀਤਾ ਹੈ ਕਿ ਉਹ ਲਿਖਵਾਈ ਜਾਣਗੇ ਅਤੇ ਅਸੀਂ ਦੋਵੇਂ ਲਿਖੀ ਜਾਵਾਂਗੇ, ਕਿਉਂਕਿ ਤੁਹਾਡੀ ਲਿਖਾਈ ਬੜੀ ਸੁੰਦਰ ਹੈ। ਇਸ ਲਈ ਮੈਂ ਗੁਰੂ ਜੀ ਨੂੰ ਬੇਨਤੀ ਕੀਤੀ ਹੈ ਕਿ ਤੁਹਾਨੂੰ ਵੀ ਬੁਲਾਇਆ ਜਾਵੇ। ਭਾਈ ਦੀਪ ਸਿੰਘ ਬੜੇ ਪ੍ਰਸੰਨ ਹੋਏ ਤੇ ਆਖਿਆ, ਧੰਨ ਭਾਗ ਜੇ ਮੈਂ ਵੀ ਗੁਰੂ ਜੀ ਦੇ ਕਿਸੇ ਕੰਮ ਆ ਸਕਾਂ। ਕੁਝ ਦਿਨਾਂ ਬਾਅਦ ਇਹ ਕਾਰਜ ਸ਼ੁਰੂ ਹੋ ਗਿਆ। ਗੁਰੂ ਜੀ ਨੇ ਇੱਕ ਤੰਬੂ ਲਗਵਾਇਆ ਤੇ ਉਸ ਵਿੱਚ ਸਾਰੀ ਸਮੱਗਰੀ ਰੱਖ ਲਈ। ਗੁਰੂ ਜੀ ਆਪਣੇ ਆਸਣ ਤੇ ਬੈਠ ਕੇ ਬਾਣੀ ਲਿਖਵਾਉਂਦੇ ਤੇ ਭਾਈ ਮਨੀ ਸਿੰਘ ਅਤੇ ਭਾਈ ਦੀਪ ਸਿੰਘ ਜੀ ਬਾਣੀ ਲਿਖਦੇ ਜਾਂਦੇ। ਸ਼ਾਮ ਨੂੰ ਜਿੰਨੀ ਵੀ ਬੀੜ ਲਿਖੀ ਜਾਂਦੀ, ਗੁਰੂ ਜੀ ਆਪ ਉਸ ਦੀ ਸੁਧਾਈ ਕਰਦੇ ਤੇ ਲਗਾ ਮਾਤਰਾਵਾਂ ਠੀਕ ਕਰਦੇ। ਅਗਲੇ ਦਿਨ ਜਦ ਸਵੇਰੇ ਦੀਵਾਨ ਲੱਗਦਾ ਤਾਂ ਗੁਰੂ ਜੀ ਉਸ ਬਾਣੀ ਦੇ ਅਰਥ ਸੰਗਤਾਂ ਨੂੰ ਸਮਝਾਉਂਦੇ। ਭਾਈ ਮਨੀ ਸਿੰਘ ਤੇ ਭਾਈ ਦੀਪ ਸਿੰਘ ਉਹਨਾਂ ਅਰਥਾਂ ਨੂੰ ਆਪਣੀ ਯਾਦਾਸ਼ਤ ਵਾਸਤੇ ਲਿਖੀ ਵੀ ਜਾਂਦੇ ਤੇ ਜਿਸ ਡੂੰਘੇ ਭਾਵ ਨੂੰ ਉਹ ਸਮਝ ਨਾ ਸਕਦੇ, ਅਗਲੇ ਦਿਨ ਗੁਰੂ ਜੀ ਪਾਸੋਂ ਪੁੱਛ ਲੈਂਦੇ। ਇਹ ਕਾਰਜ ਲਗਾਤਾਰ ਨੌ ਮਹੀਨੇ, ਨੌ ਦਿਨ ਅਤੇ ਨੌ ਘੜੀਆਂ ਤੱਕ ਚੱਲਦਾ ਰਿਹਾ। ਰਾਗਾਂ ਅਨੁਸਾਰ ਗੁਰੂ ਜੀ ਨੇ ਭਗਤਾਂ ਦੀ ਬਾਣੀ ਤੋਂ ਪਹਿਲਾਂ ਗੁਰੂ ਤੇਗ ਬਹਾਦਰ ਜੀ ਦੀ ਬਾਣੀ ਵੀ ਦਰਜ ਕਰਵਾ ਦਿੱਤੀ। ਇਸ ਤਰ੍ਹਾਂ ਇੱਕ ਨਵੀਂ ਬੀੜ ਤਿਆਰ ਹੋ ਗਈ। ਗੁਰੂ ਜੀ ਨੇ ਇਸ ਬੀੜ ਦਾ ਨਾਂ ਦਸਵੀਂ ਬੀੜ ਰੱਖਿਆ। ਗੁਰੂ ਸਾਹਿਬ ਜੀ ਜਦ ਦੱਖਣ ਨੂੰ ਜਾਣ ਲੱਗੇ ਤਾਂ ਭਾਈ ਮਨੀ ਸਿੰਘ ਵਾਲੀ ਬੀੜ ਉਹ ਆਪਣੇ ਨਾਲ ਲੈ ਗਏ ਤੇ ਹਜੂਰ ਸਾਹਿਬ ਨੰਦੇੜ ਉਸ ਬੀੜ ਨੂੰ ਗੁਰਗੱਦੀ ਸੌਂਪੀ ਗਈ ਤੇ ਭਾਈ ਦੀਪ ਸਿੰਘ ਵਾਲੀ ਬੀੜ ਨੂੰ ਉਹਨਾਂ ਦਮਦਮਾ ਸਾਹਿਬ ਗੁਰੂ ਕੀ ਕਾਸ਼ੀ ਵਿਖੇ ਹੀ ਰੱਖਣ ਦਾ ਆਦੇਸ਼ ਦਿੱਤਾ। ਨਾਲ ਹੀ ਭਾਈ ਦੀਪ ਸਿੰਘ ਜੀ ਦੀ ਇਹ ਜ਼ਿੰਮੇਵਾਰੀ ਲਾਈ ਸੀ ਕਿ ਉਹ ਦਮਦਮਾ ਸਾਹਿਬ ਵਿਖੇ ਹੀ ਰਹਿ ਕੇ ਉਸੇ ਬੀੜ ਦੇ ਹੋਰ ਉਤਾਰੇ ਵੀ ਕਰਨਗੇ। ਹੁਣ ਭਾਈ ਦੀਪ ਸਿੰਘ ਜੀ ਇਸੇ ਬੀੜ ਦਾ ਪਾਠ ਕਰਦੇ ਅਤੇ ਸਿੱਖਾਂ ਨੂੰ ਉਸ ਦੇ ਅਰਥ ਸਮਝਾਉਂਦੇ। ਬਾਅਦ ਵਿੱਚ ਭਾਈ ਦੀਪ ਸਿੰਘ ਜੀ ਨੇ ਉਸ ਬੀੜ ਦੇ ਚਾਰ ਉਤਾਰੇ ਕੀਤੇ ਅਤੇ ਚਾਰਾਂ ਤਖਤਾਂ ਉੱਤੇ ਭੇਜੇ ਗਏ। ਸੋ ਇਹ ਸੀ ਸ਼੍ਰੀ ਆਦਿ ਗ੍ਰੰਥ ਸਾਹਿਬ ਦੇ ਪੁਨਰ ਸੰਪਾਦਨ ਦੀ ਗਾਥਾ। ਸੋ ਐਵੇਂ ਦੀਆਂ ਹੋਰ ਵੀਡੀਓਜ਼ ਲਈ SinghHistory channel ਨੂੰ ਸਬਸਕ੍ਰਾਈਬ ਜ਼ਰੂਰ ਕਰੋ। ਜੇ ਵੀਡੀਓ ਚੰਗੀ ਲੱਗੇ ਤਾਂ ਲਾਈਕ, ਕਮੈਂਟ, ਸ਼ੇਅਰ ਵੀ ਕਰਨਾ ਨਾ ਭੁੱਲਣਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।